ਪ੍ਰੈਸ ਵੀ ਦਿੱਤੀ ਇਹਨਾਂ ਨੂੰ, ਵਾਇਰਲੈਸ ਚਾਰਜਰ ਦਿੱਤਾ ਬੜਾ ਸ਼ਾਨਦਾਰ, ਔਰ ਨਾਲ ਕਵਰ ਗਾਰਡ, ਦੋਨੇ ਚੀਜ਼ਾਂ ਉਹ ਵੀ ਦਿੱਤੀਆਂ ਨੇ।
ਕਟਾ ਬਿਲ ਕਹਿ ਬੋਲੀ ਨਾ ਹਜੇ।
ਜੈ ਮਾਤਾ ਦੀ ਦੋਸਤੋ, ਫਰਿਆਦ ਵੀਰ ਜੀ ਆਏ ਨੇ ਪਿੰਡ ਵਿਦੇਸ਼ਾਂ ਤੋਂ, ਬਹੁਤ ਦੂਰੋਂ, ਚਾਲੀ ਕਿਲੋਮੀਟਰ ਪੈਂਦਾ ਜੀ ਮਲੌਦ ਤੋਂ। ਬਹੁਤ ਇਹਨਾਂ ਨੇ ਨਾ ਰੀਲਾਂ ਦੇਖ ਕੇ ਆਏ ਨੇ ਵੀਰ, ਬਹੁਤ ਵਧੀਆ ਲੱਗਦਾ, ਬਹੁਤ ਦੂਰੋਂ ਦੂਰੋਂ ਕਸਟਮਰ ਆਉਂਦੇ ਨੇ ਮੇਰੇ ਕੋਲੇ। ਮੈਂ ਦਿਲੋਂ ਧੰਨਵਾਦ ਕਰਦਾ ਵੀਰ ਜੀ ਦਾ ਔਰ ਸਾਰੀ ਹੀ ਟੀਮ ਦਾ ਇਹਨਾਂ ਦਾ। ਤੁਹਾਡਾ ਨਾਮ ਕੀ ਹੈ ਜੀ, ਦੱਸੋ ਸਾਰਿਆਂ ਨੂੰ।
ਕਾਲਾ ਖਾਂ ਜੀ, ਕਾਲਾ ਖਾਂ।
ਕਾਲਾ ਖਾਨ। ਹਾਂਜੀ ਵੀਰ ਜੀ।
ਸ਼ਹਿਬਾਜ਼ ਖਾਨ ਜੀ।
ਸ਼ਹਿਬਾਜ਼ ਖਾਨ। ਹਾਂਜੀ।
ਦਿਲਸ਼ਾਦ ਜੀ।
ਦਿਲਸ਼ਾਦ।
ਹਾਂਜੀ।
ਦਿਲ ਦਿਲਸ਼ਾਦ ਖਾਨ।
ਦਿਲਸ਼ਾਦ ਖਾਨ।
ਤੁਹਾਡਾ ਤਾਂ ਨਾਮ ਮੈਂ ਦੱਸ ਹੀ ਦਿੱਤਾ ਨਾ, ਕੀ ਨਾਮ ਆ ਤੁਹਾਡਾ?
ਹਾਂਜੀ ਹਾਂਜੀ, ਫਰਿਆਦ ਮੁਹੰਮਦ ਜੀ।
ਫਰਿਆਦ ਮੁਹੰਮਦ। ਬਹੁਤ ਵਧੀਆ ਬੰਦੇ, ਬਹੁਤ ਵਧੀਆ ਇਹਨਾਂ ਦਾ ਮਤਲਬ ਗੱਲਾਂ ਕਰੀਆਂ ਇਹਨਾਂ ਨਾਲ, ਬਹੁਤ ਵਧੀਆ ਸਕੂਨ ਮਿਲਿਆ। ਇਹਨਾਂ ਨੇ ਲਿਆ iPhone ਪੰਦਰਾਂ, ਇਹਨਾਂ ਨੂੰ ਦਿੱਤਾ ਕਟਿੰਗ ਰੇਟ ਦੇ ਉੱਤੇ, ਰੇਟ ਦਿੱਤਾ ਪੂਰਾ ਬੰਬ ਪ੍ਰਾਈਸ ਹੈ ਨਾ, ਔਰ ਨਾਲ ਦਿੱਤੇ ਇਹਨਾਂ ਨੂੰ ਗਿਫਟ ਸਾਰੀ ਜੋ ਆਪਣੇ ਵੀਡੀਓ 'ਚ ਬੋਲੇ ਹੋਏ ਨੇ। ਦਿਖਾ ਦਿਓ ਭਾਜੀ, ਲੁਕਾਉਂਦੇ ਕਿਉਂ? ਪ੍ਰੈਸ ਵੀ ਦਿੱਤੀ ਇਹਨਾਂ ਨੂੰ, ਵਾਇਰਲੈਸ ਚਾਰਜਰ ਦਿੱਤਾ ਬੜਾ ਸ਼ਾਨਦਾਰ, ਔਰ ਨਾਲ ਕਵਰ ਗਾਰਡ, ਦੋਨੇ ਚੀਜ਼ਾਂ ਉਹ ਵੀ ਦਿੱਤੀਆਂ ਨੇ। ਬਾਕੀ ਵੀਰ ਜੀ ਪੂਰਾ ਹੈਪੀ ਨੇ। ਇਹ ਵੀਰ ਜੀ ਮੈਨੂੰ ਲੱਗਦੇ ਨੇ ਕੋਈ ਮਤਲਬ ਇਹਨਾਂ ਦੇ ਨਾਲ ਮਤਲਬ ਲੀਡਰ ਦਾ ਕੰਮ ਕਰ ਰਹੇ ਨੇ, ਇਹੀ ਦੱਸਣਗੇ ਫਿਰ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ ਦੱਸੋ ਵੀਰ ਜੀ।
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਪੂਰਾ ਵਧੀਆ ਜੀ, ਵਧੀਆ।
ਹੈ ਜੀ, ਕਹਿਣਾ ਪੂਰਾ ਕੰਮ। ਹਾਂਜੀ ਫਰਿਆਦ ਜੀ, ਐਂਡ ਗੱਲਬਾਤ ਆ।
ਪੂਰੀ ਐਂਡ ਗੱਲਬਾਤ ਹੈ ਜੀ। ਹਾਂਜੀ ਹਾਂ।
ਫੋਨ ਓਪਨ ਕਰੋ। ਚਲੋ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ, thank you so much. ਜੈ ਮਾਤਾ ਦੀ ਜੀ।